मेरा नाम हर्ष है।
तो ये दूध खराब हुआ है, कब लिया था?
हमने ना परसों लिया था दूध और मतलब रख दिया दूध आंटी के पास। हम आए नहीं थे, आंटी को बोला कि आप रख लेना दूध लेकर और घर में फ्रिज में रख लो, है ना।
कहाँ रखा?
आंटी ने उबाली नहीं दी, बोला कि कोई बात नहीं, आप दे देना उबाली। और हमने जब उबाली दी, मतलब अगली सुबह उबाली दी, आंटी को बोला आंटी देखना कि खराब हो गई दूध। आंटी बोल रहे हाँ, आंटी कह रहे कोई बात नहीं, बोली बना लेते हैं सब, वो पाकर, हाँ गुड़ पाकर उबाली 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 देते थे।
सब खा लेंगे, हाँ, गुड़।
तो मतलब आंटी ने जब निकाला वो रबड़ जैसे निकल रहा था।
दूध पहले भी फटा है कभी?
नहीं, मतलब हमने ना जब।
हम तो जैसे कि लेना है तो लेके तुरंत पका देना था। ये पहली बार हमें पता लगी है। अगर हमें पहले पता होता तो हम पहले एक्शन इस पे लेते जरूर।
जैसे दूध फटता है तो क्या ऐसा होता है?
हाँ जी। नहीं, उसके तो दाने दाने से बन जाते हैं दूध के फटने के बाद। ये तो रबड़ की तरह खींच रहा है।
फैमिली में बता रहे थे दिक्कत भी आ रही है।
पेट में दर्द बताते हैं बच्चे, खुद मेरे पेट में दर्द होता है। मुझे डॉक्टर ने दूध बता रखा था तो मैं दूध पीती थी शाम के टाइम डेली।
तो उसमें दिक्कत आ रही है।
हाँ जी।
तो और क्या क्या दिक्कत आई है आपको?
बस पेट में दर्द, बच्चे दोनों तीनों।
ऑपरेशन में पहले
ऑपरेशन मेरा हुआ है, पर मुझे ये नहीं पता कि इसी की वजह से हुआ है या कोई और प्रॉब्लम है, पर दिक्कत तो है दूध से।
तो कभी शिकायत की दूध के बारे में?
नहीं, पहली बार मुझे पता लगी तो अभी बल्कि इन्होंने साथ दिया है कि इन्होंने बताया कि मैं बुला रहा हूँ किसी को तो दिखाना है, दूध चेक कराना है। मैंने इनको दिखाया।
तो क्या मांग करते हैं?
बस मैं ये कहना चाहती हूँ कि ये जहर ना पिलाया जाए किसी।
ਕੋਈ ਇੱਥੇ ਦੁੱਧ ਦੇ ਵਿੱਚ ਕੋਈ ਦੁੱਧ ਦੇ ਵਿੱਚ ਕੁਛ ਇੰਝ ਹੋਇਆ ਕਿ ਲੱਗਾ ਕਿ ਖਰਾਬ ਆ, ਉਹਦੇ ਰਿਗਾਰਡਿੰਗ ਅਸੀਂ ਅੱਜ ਕੰਪਲੇਂਟ ਦੇ ਬੇਸਿਸ ਤੇ ਇੱਥੇ ਸੈਂਪਲਿੰਗ ਕੀਤੀ ਆ, ਸੈਂਪਲ ਲੈ ਲਏ ਆ ਸਾਰੇ, ਤੇ ਜਿੱਥੋਂ ਇਹਨਾਂ ਦੁੱਧ ਲੈਂਦਾ ਉੱਥੇ ਵੀ ਆਪਾਂ ਚੱਲੇ ਆ।
ਸਰ, ਜਿਵੇਂ ਹੁਣ ਤੁਹਾਡੇ ਸਾਹਮਣੇ ਦੁੱਧ ਜਿਹੜਾ ਹੈ ਉਬਾਲਿਆ ਗਿਆ ਸੀ, ਦੁੱਧ ਫਟ ਗਿਆ ਸੀਗਾ, ਪਲਾਸਟਿਕ ਟਾਈਪ ਜਿਹੜੀ ਅੱਗ ਨਿਕਲਿਆ ਵਿੱਚੋਂ, ਕੀ ਦੱਸਦਾ?
ਇਹ ਹੁਣ ਲੈਬ ਹੀ ਚੈੱਕ ਕਰੇਗੀ, ਉਹਦਾ ਆਪਾਂ ਦੱਸ ਨਹੀਂ ਸਕਦੇ, ਪਰ ਜਿੱਥੋਂ ਇਹਨਾਂ ਦੁੱਧ ਲੈਂਦਾ ਆਪਾਂ ਉੱਥੇ ਵੀ ਚੈੱਕ ਕਰਾਂਗੇ।
ਸਰ, ਕਿਹੜੀ ਕਿਹੜੀ ਜਗ੍ਹਾ ਤੋਂ ਲੈ ਰਹੇ ਨੇ ਦੁੱਧ?
ਹਾਂਜੀ।
ਜਿਵੇਂ ਇਹਨਾਂ ਨੇ ਦੱਸਿਆ ਕਿ ਮਿਕਸ ਹੈ, ਗਊਆਂ ਦੇ ਅਲੱਗ ਅਲੱਗ ਜਗ੍ਹਾ ਤੋਂ ਲੈ ਕੇ ਆਉਂਦੇ ਦੁੱਧ।
ਇਹਨਾਂ ਦੇ ਹਿਸਾਬ ਨਾਲ ਜਿਹੜੀ ਇਹਨਾਂ ਗੱਲ ਕਹੀ ਹੈ, ਉਹਦੇ ਇਹਨਾਂ ਕਿਹਾ ਕਿ ਆਪਾਂ ਵੱਧ ਰੇਟ ਦਾ ਦਿੰਨੇ ਆ, ਫਿਰ ਉਸ ਤੋਂ ਬਾਅਦ ਮਿਕਸ ਕਰਕੇ ਮਿਕਸ ਮਿਲਕ ਬਣਾਇਆ, ਪਰ ਇਹਨਾਂ ਦੀ ਗੱਲ ਵੱਲ ਨਹੀਂ ਆਪਾਂ ਜਾਣਾ, ਆਪਾਂ ਆਪਣੇ ਹਿਸਾਬ ਨਾਲ ਕੰਮ ਕਰਾਂਗੇ।
ਤਾਂ ਸਰ, ਪੋਸੀਬਲ ਹੈ ਕਿ ਪਲਾਸਟਿਕ ਟਾਈਪ ਬਣ ਸਕਦਾ ਦੁੱਧ ਫਟ ਕੇ?
ਨਹੀਂ, ਅ- ਇਹ ਹੁਣ ਲੈਬ ਹੀ ਦੱਸੇਗੀ, ਆਪਾਂ ਇਹਦੇ ਤੇ ਕਮੈਂਟ ਨਹੀਂ ਮੈਂ ਕਰਨਾ ਚਾਹੁੰਦਾ। ਉਹ ਜੋ ਹੁਣ ਰਿਪੋਰਟ ਆਏਗੀ ਉੱਤੇ ਕਾਰਵਾਈ ਹੋਏਗੀ।
ਸਰ, ਇੱਕ ਗੱਲ ਵੈਸੇ ਵੀ ਇਹ ਥਾਣੇ ਦੀ ਕਈ ਵਾਰ ਸ਼ਿਕਾਇਤ ਕੀਤੀ ਹੈ ਉੱਥੇ ਔਰ ਚੈਕਿੰਗ ਵਾਸਤੇ ਵੀ ਅਪੀਲ ਕੀਤੀ ਗਈ ਹੈ, ਬਟ ਉੱਥੋਂ ਕੋਈ ਸਾਲ ਸਾਲ ਲੱਗ ਜਾਂਦੇ ਆ, ਚੱਕਰ ਕੀ ਹੈ?
ਨਹੀਂ, ਰਿਪੋਰਟ ਤੇ ਆ ਜਾਂਦੀ ਹੈ, ਰਿਪੋਰਟ ਤੇ ਪੰਦਰਾਂ ਦਿਨਾਂ 'ਚ ਹੀ ਆ ਜਾਣੀ ਹੈ।
ਰਿਪੋਰਟ
ਕਹਿੰਦੇ ਰਿਜ਼ਲਟ ਨਿਕਲਿਆ ਫਿਰ ਤੁਸੀਂ ਜਿਹੜਾ ਹੈ ਜਿਹੜਾ ਡੁਪਲੀਕੇਟ।
ਇਹ ਕਿਹੜੀ ਜਗ੍ਹਾ?
ਅੱਜ ਤੱਕ ਕਦੇ ਜੇ ਇਹਦੇ ਸੈਂਪਲ ਭਰੇ ਗਏ ਨੇ, ਕੋਈ ਡੁਪਲੀਕੇਟ ਤੇ ਫੜਿਆ ਗਿਆ ਸਰ? ਤੁਹਾਡੇ ਡਿਪਾਰਟਮੈਂਟ ਵੱਲੋਂ?
ਡੁਪਲੀਕੇਟ ਦਾ ਤਾਂ ਨਹੀਂ, ਬਸ ਪਨੀਰ ਪਨੂਰ ਤੇ ਸੈਂਪਲ ਫੇਲ ਹੋਇਆ, ਦੁੱਧ ਦੇ ਸਬ ਸਟੈਂਡਰਡ ਆ ਜਾਂਦੇ ਆ। ਕੋਈ ਇੰਜ ਬਈ ਬਿਲਕੁਲ ਨਕਲੀ ਨਕਲੀ ਵਾਲਾ ਕੋਈ ਕਨਸੈਪਟ ਅਜੇ ਤੱਕ ਤੇ ਨਹੀਂ ਆਇਆ।
ਸਰ, ਇੱਕ ਇਹਨਾਂ ਨੇ ਜਿਵੇਂ ਬੇਲ ਪਾਈ ਸੀ ਕੁਝ ਲੋਕਾਂ ਨੇ, ਜਿਹੜਾ ਹੈ ਸੰਸਥਾਵਾਂ ਨੇ, ਤੇ ਟਾਈਮ ਦਿੱਤਾ ਸੀਗਾ ਸਵੇਰੇ ਸਾਢੇ ਛੇ ਵਜੇ ਦਾ, ਇਹ ਬੰਦਾ ਸੱਤ ਵਜੇ ਫੜ ਵੀ ਲਿੱਤਾ ਗਿਆ ਲੋਕਾਂ ਵੱਲੋਂ, ਲੇਕਿਨ ਤੁਸੀਂ ਬਹੁਤ ਲੇਟ ਪਹੁੰਚੇ ਮੌਕੇ
ਉਹ ਫਿਰ ਆਉਣ ਚ ਫਿਰ ਆਉਣ ਆਉਣ ਦਾ ਵੇ ਲੱਗ ਹੀ ਜਾਂਦਾ ਟਾਈਮ ਥੋੜਾ ਬਹੁਤ ਲੱਗ।
ਤੇ ਸਰ, ਖੰਨਾ ਜਿਹੜੇ ਸਟਰੀਟ ਵੈਂਡਰਸ ਨੇ, ਉਹਨਾਂ ਵੱਲੋਂ ਜਿਹੜਾ ਚੈਕਿੰਗ, ਉਹਨਾਂ ਦੀ ਚੈਕਿੰਗ ਵਾਸਤੇ ਕਈ ਵਾਰੀ ਲੈਟਰ ਦਿੱਤੀਆਂ ਗਈਆਂ ਨੇ, ਈਮੇਲਸ ਵੀ ਪਾਈਆਂ ਗਈਆਂ, ਪਰ ਚੈਕਿੰਗ।
ਨਹੀਂ, ਅਸੀਂ ਤਾਂ ਰੈਗੂਲਰ ਕਰ ਦਿੰਦੇ। ਮੈਨੂੰ ਲੱਗਦਾ ਨਹੀਂ ਸ਼ਾਇਦ ਕੋਈ ਜੇ ਕੋਈ ਕੰਪਲੇਂਟ ਹੋਏਗੀ ਤੇ ਤੁਸੀਂ ਦੱਸ ਦਿਓ। ਪੈਂਡਿੰਗ ਮੈਨੂੰ ਲੱਗਦਾ ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ। ਖੰਨੇ ਦੀ ਕੋਈ ਕੰਪਲੇਂਟ ਤੇ ਨਹੀਂ? ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ।
ਖੰਨੇ ਕਿੰਨੀ ਕੁ ਦੇਰ ਬਾਅਦ ਚੈੱਕ ਕਰਨੀ ਹੈ ਜੀ?
ਅਸੀਂ ਤਾਂ ਰੈਗੂਲਰ ਕਰਦੇ ਹੀ ਰਹਿੰਦੇ ਆ, ਰੈਗੂਲਰ ਹੀ ਕਰਦੇ ਰਹਿੰਦੇ ਆ।
ਤਕਰੀਬਨ ਜ਼ਿਆਦਾਤਰ ਗਲੀਆਂ ਮੁਹੱਲਿਆਂ 'ਚ ਟੈਂਪੂ ਜਾਂ ਫੋਰ ਵੀਲਰ ਲੈ ਕੇ ਉੱਥੇ ਦੁੱਧ ਪਾਈ ਜਾਂਦੇ ਸਾਰੇ।
ਹਾਂ, ਅਸਲ 'ਚ ਇਹ ਆ ਨਾ, ਹੁਣ ਆਪਾਂ ਰੈਂਡਮਲੀ ਚੈੱਕ ਕਰਨਾ, ਸਾਡੇ ਕੋਲ ਇਹ ਹੁਣ ਜਿਵੇਂ ਪਿੰਨ ਪੁਆਇੰਟ ਹੋ ਗਿਆ ਤੇ ਪਿੰਨ ਪੁਆਇੰਟ ਚੀਜ਼ ਹੋ ਗਈ ਨਾ, ਸਾਨੂੰ ਕੋਈ ਇਨਫੋਰਮੇਸ਼ਨ ਮਿਲੇ ਉਹ ਤਾਂ ਪਿੰਨ ਪੁਆਇੰਟ ਹੋ ਗਈ, ਨਹੀਂ ਤੇ ਅਸੀਂ ਤਾਂ ਆਪਾਂ ਰੈਂਡਮਲੀ ਚੈੱਕ ਕਰਨਾ ਹੁੰਦਾ।
ਨਹੀਂ ਕੋਈ ਫੜਿਆ ਜੀ ਕੋਈ?
ਪਰ ਜੇ ਤੁਸੀਂ ਲੁਧਿਆਣੇ ਬੈਠੇ ਹੋ, ਉੱਥੋਂ ਆਉਣ ਨੂੰ ਵੀ ਟਾਈਮ ਲੱਗ ਜਾਂਦਾ। ਖੰਨੇ ਕੋਈ ਟੀਮ ਨਹੀਂ ਹੈਗੀ ਤੁਹਾਡੀ?
ਨਹੀਂ, ਸਾਡਾ ਉਥੋਂ ਆਣੀ ਲੁਧਿਆਣੇ ਤੋਂ ਹੀ ਆ। ਹਾਂ, ਇਹ ਥੋੜਾ ਜਿਹਾ ਹੁੰਦਾ।
ਤੇ ਖੰਨੇ ਜਿਵੇਂ ਹੁਣ ਕਾਫੀ ਪਿੰਡ ਲੱਗਦੇ ਨੇ, ਸ਼ਹਿਰ ਵੱਡਾ ਹੈ ਕਾਫੀ ਹੈ, ਇੰਨੀ ਜਨਤਾ ਜਿਹੜੀ।
ਹਾਂ, ਲੁਧਿਆਣਾ ਹੈ ਕਾਫੀ ਵੱਡਾ, ਪਰ ਥੋੜਾ ਜਿਹਾ ਚਲੋ ਹੁਣ ਹੌਲੀ ਹੌਲੀ ਹੋ ਜਾਏਗਾ ਇੰਪਰੂਵਮੈਂਟ ਜਦੋਂ ਕੋਈ।
ਹਾਂ ਸਰ, ਜੇ ਸੈਂਪਲ ਫੇਲ ਹੁੰਦਾ ਕਿਸੇ ਵਪਾਰੀ ਦਾ, ਫਿਰ ਅੱਗੇ ਕੀ ਹੈ ਕਿ ਇਹਦਾ ਪਤਾ ਕੀ ਸਜ਼ਾ ਹੁੰਦੀ ਹੈ, ਕੀ ਕੀਤਾ ਜਾਂਦਾ?
ਸੈਂਪਲ ਵੇਖੋ ਜੀ, ਦੋ ਕੈਟਾਗਰੀਆਂ 'ਚ ਫੇਲ ਹੋ ਸਕਦਾ, ਜਾਂ ਤੇ ਅਜੇ ਅਨਸੇਫ, ਅਨਸੇਫ ਅਜੇ ਵੀ ਬਿਲਕੁਲ ਖਾਣ ਪੀਣ ਯੋਗ ਹੀ ਨਹੀਂ ਹੈਗਾ, ਅਨਸੇਫ ਆ ਗਿਆ, ਫਿਰ ਉਹਦੇ 'ਚ ਤੇ ਲੱਗੇਗਾ ਅਦਾਲਤੀ ਕੇਸ। ਅਦਾਲਤ ਦੇ ਵਿੱਚ ਇਹਨਾਂ ਦੀ ਬਕਾਇਦਾ ਜ਼ਮਾਨਤਾਂ ਹੋਣਗੀਆਂ, ਫਿਰ ਦੋ ਚਾਰ ਸਾਲ, ਪੰਜ ਸਾਲ ਜਿੰਨਾ ਕੇਸ ਚੱਲਦਾ ਚੱਲੇਗਾ। ਤੇ ਜੇ ਦੂਜੀ ਕੈਟਾਗਰੀ ਹੈ, ਉਹਦੇ 'ਚ ਆ ਜਾਂਦਾ ਵੀ ਕਿਸੇ 'ਚ ਫੈਟ ਘੱਟ ਆ, ਕਿਸੇ 'ਚ ਐਸ ਐਨ ਐਫ ਘੱਟ ਆ, ਉਹ ਸਬ ਸਟੈਂਡਰਡ ਆ ਗਈ ਜੀ। ਤੇ ਉਹਦੇ ਵਿੱਚ ਫਿਰ ਆਪਣੇ ਇੱਥੇ ਏਡੀਸੀ ਮੈਡਮ ਇਹਨਾਂ ਦੇ ਇੱਥੇ ਅਦਾਲਤ 'ਚ ਕੇਸ ਲੱਗਦਾ, ਉਹਨਾਂ ਫਾਈਨ ਕਰਨਾ ਹੁੰਦਾ।
ਸਰ, ਜਿਹੜੇ ਦੁੱਧ ਢੋਲਾਂ ਵਾਲੇ ਵੀ ਹੁੰਦੇ ਨੇ, ਇਹਨਾਂ ਦਾ ਕੋਈ ਸਮਾਂ ਵੀ ਹੁੰਦਾ ਵੀ ਇੰਨੇ ਵਜੇ ਤੱਕ ਆਪਾਂ ਜਿਹੜਾ ਹੈ ਦੁੱਧ ਪਾ ਸਕਦੇ ਹਾਂ?
ਨਹੀਂ, ਇਹ ਤੇ ਵੇਖੋ ਹੁਣ ਇੱਥੇ ਇੰਡੀਆ ਦੇ ਵਿੱਚ ਤੇ ਫਿਰ ਇਹ ਸਿਸਟਮ ਹੈ ਕਿ ਦੁੱਧ ਹੀ ਦਿੰਦੇ ਆ ਜਾਂ ਇੱਥੇ ਤੇ ਇੰਜ ਆ।
ਸਰਕਾਰੀ ਤੌਰ ਤੇ ਮਤਲਬ ਕੋਈ ਐਸਾ ਨਹੀਂ ਹੈ ਵੀ ਟਾਈਮ ਸਮਾਂ ਵੀ ਇੰਨੇ ਤੋਂ ਉੱਪਰ ਨਹੀਂ ਕਰ
ਨਹੀਂ, ਅਸੀਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ ਦਸ ਵਜੇ ਤੱਕ ਵੰਡੋ, ਗਿਆਰਾਂ ਤੱਕ ਵੰਡੋ। ਇਹ ਇਹਨਾਂ ਦੀ ਹੁਣ ਇਹਨਾਂ ਤੇ।